ਆ ਸੱਜਣੋ ਨਾ ਮਾੜਾ ਜਿਹਾ ਤੁਸੀਂ ਧਿਆਨ ਨਾਲ ਦੇਖਿਓ, ਆ ਇੰਜਣ ਆ, ਮਾੜਾ ਜਿਹਾ ਹੋਰ ਨੇੜੇ ਲਿਆ, ਫਿਰ ਨੇੜੇ ਲਿਆ। ਆ ਇੰਜਣ ਆ, ਇੰਜਣ ਦਾ ਕੋਈ ਪੁਰਜਾ ਨਹੀਂ, ਵੇਖਣ ਨੂੰ ਐਵੇਂ ਲੱਗਦਾ ਵੀ ਹੈੱਡ ਦੇ ਉੱਤੇ ਐਡੀਆਂ ਐਡੀਆਂ ਕਿ ਤਾਂ ਨਿਊਜ਼ਲਾਂ ਕਸੀਆਂ ਹੁੰਦੀਆਂ ਬਾਈ ਜੀ, ਤੇ ਇਹ ਇੰਜਣ ਆ ਪੂਰਾ ਕੰਮ ਕਰਦਾ ਇੰਜਣ ਇਹ ਜੀ।
<laughs> ਬਿਲਕੁਲ ਜੀ, ਬਿਲਕੁਲ ਜੀ, ਇੰਜਣ ਹੈ। ਬਿਲਕੁਲ ਜੀ, ਇੰਜਣ ਚੱਲਦਾ ਜੀ ਇਹ। ਔਰ ਇਹ ਹੋਰ ਖੁਸ਼ੀ ਦੀ ਗੱਲ ਹੈ, ਇਹ ਇੰਜਣ ਆਪਣੇ ਇੰਡੀਆ 'ਚ ਬਣਿਆ ਹੋਇਆ ਜੀ।
ਅੱਛਾ
ਹਾਂਜੀ, ਸ਼ਰਮਾ ਐਰੋ ਮਾਡਲਸ ਕਰਕੇ ਹੈ, ਸਾਡੇ ਖਾਸ ਦੋਸਤ ਵੀ ਨੇ ਸ਼ਰਮਾ ਜੀ, ਜੋਧਪੁਰ ਦੇ ਵਿੱਚ ਉਹਨਾਂ ਦੀ ਫੈਕਟਰੀ ਹੈ ਜੀ, ਔਰ ਉਹ ਇੰਜਣ ਇਹ ਤਿਆਰ ਕਰਦੇ ਆ ਜੀ।
ਜੀ ਜੀ। ਕਿਆ ਬਾਤ ਆ
ਔਰ ਇਹ ਛੋਟਾ ਜਿਹਾ ਪਿਸਟਨ ਹੈ ਜੀ, ਇਹਦੇ ਉੱਪਰ ਆਹ ਜਿਹੜਾ ਦਿੱਤੀ ਇੱਕ ਟੂਟੀ ਜੀ, ਇਹ ਪੁਰਾਣੇ ਜ਼ਮਾਨੇ 'ਚ ਆਪਣੇ ਨਾ ਇੰਜਣਾਂ ਦੇ ਉੱਤੇ ਖਜ਼ਾਨਾ ਟਾਈਟ ਕਰਨ ਨੂੰ ਤੇ ਘੱਟ ਕਰਨ ਨੂੰ ਇੱਕ ਹੁੰਦਾ ਸੀ ਡੀਜ਼ਲ ਇੰਜਣਾਂ 'ਤੇ।
ਜੀ ਜੀ
ਇਹ ਖਜ਼ਾਨਾ ਇਹਦਾ ਤੁਸੀਂ ਟਾਈਟ ਕਰੀ ਜਾਓਗੇ ਜਿਵੇਂ ਜਿਵੇਂ ਇਹਦੀ ਪਾਵਰ ਵਧੀ ਜਾਊਗੀ, ਇਹਦੀ ਕੰਪਰੈਸ਼ਨ ਰੇਸ਼ੋ ਵਧੀ ਜਾਊਗੀ, ਮਤਲਬ ਸਲੀਵ ਦਾ ਸਾਈਜ਼ ਆਪਾਂ ਵਧਾ ਘਟਾ ਸਕਦੇ ਹਾਂ।
ਜੀ ਜੀ। ਅੱਛਾ ਜੀ, ਮੈਂ ਸਮਝ ਗਿਆ ਜੀ, ਸਮਝ ਗਿਆ, ਸਮਝ ਗਿਆ।
ਠੀਕ ਹੈ ਜੀ।
ਹਾਂ।
ਔਰ ਇੱਥੇ ਦੇ ਜਿਹੜਾ ਨਟ ਹੈ, ਇਹਦੇ 'ਚ ਇਹਦੇ ਪੱਖਾ ਲੱਗਣਾ ਸਿੱਧਾ, ਆਹ ਇਹਦੀ ਕਰੈਂਕ ਆ ਦੇਖੋ ਫਿਰਦੀ ਹੈ ਜੀ।
ਹੂੰ।
ਉਹਦੀ ਸਟੋਕ ਇੰਨੀ ਕਰੜੀ ਹੈ, ਤੁਸੀਂ ਟਪਾ ਨਹੀਂ ਸਕਦੇ ਸਟੋਕ ਹੈ।
ਅੱਛਾ,
ਹਾਂ, ਦੇਖੋ ਘੁਮਾ ਕੇ ਤੁਸੀਂ ਇਹਦੀ ਸਟੋਕ ਕੱਢ ਦਿਓ ਹੱਥ ਨਾਲ, ਤੁਹਾਨੂੰ ਮੰਨ ਜਾਊਗਾ।
ਕਮਾਲ ਆ ਵੀ ਇੰਨੀ ਇੰਨੀ ਤਕੜੀ, ਮਤਲਬ ਇੱਕ ਤੁਸੀਂ ਇਹ ਦੇਖੋ ਵੀ ਜਿਹੜਾ ਇੰਜਣ ਵੱਜਿਆ ਵਾ ਅੰਦਰ ਸਲੀਪ ਦੇ ਵਿੱਚ, ਉਹ ਇੰਨਾ ਟਾਈਟ ਆ।
ਹਾਂਜੀ ਹਾਂ, ਹਾਂਜੀ, ਇੰਨਾ ਟਾਈਟ ਆ। ਹਾਂਜੀ, ਮਤਲਬ ਇੰਨੀ ਉਹਦੀ ਪ੍ਰੈਸ਼ਰ ਹੈ।
ਹਾਂ ਹਾਂ
ਔਰ ਇਹ ਮਿੱਟੀ ਦੇ ਤੇਲ 'ਤੇ ਚੱਲਦਾ ਜੀ।
ਜੀ।
ਹਾਂਜੀ, ਇਹ 'ਚ ਮਿੱਟੀ ਦਾ ਤੇਲ ਪੈਂਦਾ, ਈਥਰ ਪੈਂਦਾ ਔਰ ਕਸਟਰ ਆਇਲ ਜਿਹਨੂੰ ਰਿੰਡੀ ਦਾ ਤੇਲ ਕਹਿੰਦੇ ਆਪਾਂ।
ਹੂੰ
ਤਿੰਨ ਚੀਜ਼ਾਂ ਰਲਾ ਕੇ ਇਹਦਾ ਫਿਊਲ ਬਣਦਾ।
ਜੀ
ਔਰ ਇਹ ਬਿਨਾਂ ਕਿਸੇ ਸਪਾਰਕ ਪਲੱਗ ਤੋਂ ਹੈ ਜੀ, ਬਿਨਾਂ ਕਿਸੇ ਨੋਜ਼ਲ ਤੋਂ ਹੈ।
ਜੀ।
ਆਹ ਇਹਦਾ ਡੀਜ਼ਲ ਇੰਜਨ ਵਾਲੀ ਥਿਊਰੀ ਹੈ ਜੀ, ਕੋਈ ਇਹ 'ਚ ਨੋਜ਼ਲ ਨਹੀਂ ਜੀ।
ਡੀਜ਼ਲ ਡੀਜ਼ਲ ਵੀ ਇੰਜਣ ਵਾਲੀ ਥਿਊਰੀ ਆ ਜੀ।
ਆਹ ਕਾਰਬੋਰੇਟਰ ਹੈ ਇਹਦਾ, ਦੇਖੋ ਆਹ ਇਹਦਾ ਮਿਕਸਚਰ ਇੱਥੋਂ ਸੈੱਟ ਹੋਣਾ ਹੈ,
ਇਹ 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 ਰੇਸ ਕਹਿ ਸਕਦੇ ਆਪਾਂ ਜੀ।
ਰੇਸ ਕਹਿ ਸਕਦੇ ਹਾਂ। ਇਹ ਫਿਕਸ ਰੇਸ ਵਾਲਾ ਜੀ, ਜਿੰਨਾ ਤੁਸੀਂ ਇੱਥੋਂ ਵਧਾ ਦੋਗੇ ਰੇਸ ਦੀ ਸੈੱਟ ਹੋ ਜੂਗੀ।
ਜੀ। ਹੂੰ ਜੀ।
ਇੱਥੇ ਤੇ ਤੇਲ ਵਾਲੀ ਪਾਈਪ ਲੱਗ ਜਾਣੀ ਆ, ਦੇਖੋ
ਠੀਕ ਹੈ ਜੀ। ਤੇ ਸਟਾਰਟ ਫਿਰ ਕਿਵੇਂ ਹੋਊਗਾ ਇਹਦੇ, ਇਹ ਟਪਾਵਾਂਗੇ ਕਿਵੇਂ?
ਸਟਾਰਟ ਜੀ। ਇਹਦੇ ਮੂਹਰੇ ਪੱਖਾ, ਇਹਦੇ ਮੂਹਰੇ ਪੱਖਾ ਲੱਗੂਗਾ ਜੀ ਇੱਥੇ।
ਅੱਛਾ, ਉਹ ਐ ਵਾਲਾ।
ਹਾਂ, ਉਹ ਪੱਖੇ ਨੂੰ ਬਸ ਐਂ ਘੁਮਾਉਣਾ ਆਪਾਂ, ਤੇ ਪੱਖਾ ਹੀ ਇਹਦਾ ਵੀਲ ਹੈ।
ਅੱਛਾ ਅੱਛਾ,
ਇਹਦਾ ਵੀਲ ਦਾ ਫਰਾਈ ਵੀਲ ਪੱਖਾ ਹੀ ਹੈ, ਪੱਖੇ ਨਹੀਂ ਇਹਦਾ ਜਿਹੜਾ ਵੀਲ ਦਾ ਕੰਮ ਕਰਨਾ ਜੀ ਇਹਦਾ,
ਓਕੇ ਓਕੇ। ਪੱਖਾ ਹੀ ਇਹਨੂੰ ਸਟਾਰਟ ਕਰਕੇ ਉਹੀ ਇਹਦਾ ਫਰਾਈ ਵੀਲ ਬਣ ਗਿਆ।
ਉਹੀ ਫਰਾਈ ਵੀਲ ਬਣਦਾ ਜੀ ਇਹਦਾ। ਇਹਦਾ ਪੱਖਾ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਇੱਥੇ ਪਿਆ ਮੇਰੇ ਕੋਲ।
ਯਾਰ ਹੈਰਾਨੀ ਵਾਲੀ ਗੱਲ ਆ। ਤੇ ਇਹ ਇਹ ਇੰਜਣ, ਇਹ ਇਹ ਇੰਜਣਾਂ ਤੋਂ ਵੀ
ਆਹ ਦੇਖਿਓ, ਆਹ ਨਾਈਲੋਨ ਦਾ ਪੱਖਾ ਜੀ ਇਹਦਾ, ਬਹੁਤ ਮਜ਼ਬੂਤ।
ਜੀ।
ਇਹ ਇਸ ਤਰ੍ਹਾਂ ਲੱਗ ਜਾਣਾ ਜੀ। ਆਹ ਵਾਢੇ ਬਣੇ ਵੇ ਵੀ ਸਲਿੱਪ ਨਾ ਕੱਢੇ।
ਹੂੰ
ਤੇ ਆਹ ਜਿਹੜਾ ਨਾਟੇ 'ਚ ਪਾ ਕੇ ਜੀ
ਹੂੰ
ਇਹ ਪੱਖਾ ਇਹ 'ਚ ਕੱਸਿਆ ਜਾਣਾ ਪੂਰਾ ਇਹਨੂੰ,
ਫੇ ਫੇਰ ਇਹਦੀ ਉਹ ਸਟੋਕ ਟੱਪਦੀ ਆ।
ਫੇਰ ਇਹ ਸਟੋਕ ਟੱਪਣੀ ਹੈ ਜੀ ਇਹਦੀ,
ਹੂੰ
ਪੂਰਾ ਕੱਸ ਕੇ। ਅਜੇ ਵੀ ਸਟੋਕ ਟਾਈਟ ਹੈ ਇਹਦੀ ਪੂਰੀ। ਇਹਦਾ ਪੂਰਾ ਖਜ਼ਾਨਾ ਢਿੱਲਾ ਕਰਨਾ ਪਊਗਾ, ਖਜ਼ਾਨਾ ਦਾ ਢਿੱਲਾ ਕਰਕੇ ਹਾਂ ਫਿਰ ਕੱਸ ਦੇਣਾ ਜੀ।
ਹੂੰ ਆ ਉੱਪਰੋਂ ਟਾਈਟ ਆ ਨਾ। ਹੂੰ ਸਟਾਰਟ ਹੋਏ ਤੋਂ ਬਾਅਦ ਕੱਸ ਦੇਵੇ।
ਆਹ ਦੇਖੋ ਟੱਪਣ ਲੱਗ ਗਈ, ਆਹ ਦੇਖੋ ਬੋਲਣ ਲੱਗ ਗਿਆ ਸਲਾਂਸਰ।
ਹੂੰ
ਠੀਕ ਹੈ ਜੀ, ਇਹ ਚੀਜ਼ ਹੈ।
ਕਮਾਲ ਯਾਰ, ਕਮਾਲ ਕਮਾਲ ਕਮਾਲ।
ਹਾਂਜੀ,
ਤੇ ਇਹ ਇਹ ਕਿੰਨੇ ਸੀਸੀ ਆ ਬਾਈ, ਕਿੰਨੇ ਸੀਸੀ ਆ ਇਹ?
ਇਹ ਹੈਗਾ ਜੀ ਤਕਰੀਬਨ ਇਹ ਤਿੰਨ ਕੁ ਸੀਸੀ ਦਾ ਇੰਜਣ ਹੋਊਗਾ ਮੇਰੇ ਖਿਆਲ, ਤਿੰਨ, ਹਾਂ ਉਦੋਂ ਵੀ ਘੱਟ ਹੋਊਗਾ ਇਹ, ਇਹਦੀ ਐਗਜ਼ੈਕਟ ਨਹੀਂ ਮੈਨੂੰ ਪਤਾ।
ਤਿੰਨ ਸੀਸੀ ਦਾ ਇੰਜਣ ਜੀ ਜੀ
ਆਹ ਹੈਗਾ ਜੀ ਇਹ ਓ ਐਸ ਦਾ, ਜਾਪਾਨ ਦਾ ਬਣਿਆ ਹੋਇਆ, ਇਹ ਵੀ ਸੇਮ ਥਿਉਰੀ ਹੈ ਜੀ।
ਜੀ। ਜੀ।
ਇਹ ਪਚਵੰਜਾ, ਇਹ ਪੁਆਇੰਟ ਪੁਆਇੰਟ ਪੰਜ ਕਿਊਬਿਕ ਇੰਚ, ਇਹ ਤਕਰੀਬਨ ਸੱਤ ਪੁਆਇੰਟ ਪੰਜ ਸੀਸੀ ਦਾ ਇੰਜਣ ਹੈ ਜੀ। ਆਹ ਆਹ ਪਚਵੰਜਾ ਸੀਸੀ ਦਾ ਹੀ ਟਰਨੀਜੀ ਦਾ ਹਾਂਗਕਾਂਗ ਦਾ ਬਣਿਆ ਹੋਇਆ ਇੰਜਣ ਹੈ।
ਜੀ। ਅੱਛਾ, ਇਹ ਤਾਂ ਪਚਵੰਜਾ ਸੀਸੀ ਦਾ, ਇਹ ਤਾਂ ਤਕਰੀਬਨ ਉਹਦੇ ਸੀ ਟੀ ਹੰਡਰਡ ਦੇ ਨੇੜੇ ਤੇੜੇ ਚਲਿਆ ਗਿਆ।
ਬਿਲਕੁਲ ਜੀ ਬਿਲਕੁਲ, ਬਹੁਤ ਪਾਵਰ ਹੈ ਇਹ 'ਚ, ਬਹੁਤ ਪਾਵਰ ਹੈ ਇੰਜਣ ਦੇ ਵਿੱਚ।
ਇਹ ਮੋਟਰਸਾਈਕਲ ਚਲਾ ਸਕਦਾ, ਐਡਾ ਇੰਜਣ ਆ ਇਹ।
ਬਿਲਕੁਲ ਚਲਾ ਸਕਦਾ ਜੀ। ਇਹਦੀ ਬਾਰਾਂ ਕਿਲੋ ਦੀ ਥਰਸਟ ਹੈ ਜੀ ਇੰਜਣ ਦੀ, ਬਾਰਾਂ ਕਿਲੋ ਵਜਨ ਇਹ ਸਿੱਧਾ ਐ ਚੱਕ ਸਕਦਾ ਹੈ।
ਹੂੰ ਵਾਹ ਵਾਹ ਵਾਹ।
ਹਾਂਜੀ, ਆਹ ਛੱਬੀ ਸੀਸੀ ਦਾ ਜੀ, ਇਹ ਜਨੋਹਾ ਕੰਪਨੀ ਹੈ, ਜਾਪਾਨ ਦੀ ਹੈ ਵੀ। ਦੇਖੋ ਜਨੋਹਾ ਜਾਪਾਨੀ ਇੰਜਣ ਹੈ ਇਹ ਵੀ।
ਹੂੰ ਜੀ
ਔਰ ਇਹਦੇ ਵਿੱਚ ਸੈਲਫ ਇਹ 'ਚ ਮੈਗਨੇਟ ਬਣਿਆ, ਇਹ 'ਚ ਕੋਇਲ ਬਣੀ ਹੈ, ਉਹਦਾ ਆਪਦਾ ਹੀ ਕਰੰਟ ਪੈਦਾ ਕਰਦਾ ਇਹ।
ਜੀ ਜੀ।
ਆਹ ਦੇਖੋ।
ਕਿਉਂ ਇਹ ਇਹਨਾਂ ਤੋਂ ਵੀ ਜਹਾਜ਼ ਬਣਾ ਰਹੇ ਆ ਬਾਈ ਜੀ?
ਬਿਲਕੁਲ ਜੀ, ਇਹ ਇੰਜਣ ਐਕਚੁਅਲੀ ਜਿੰਨਾ ਫੋਰਨ ਦੇ ਵਿੱਚ ਬਾਹਰਲੇ ਮੁਲਕਾਂ 'ਚ ਜ਼ਿਆਦਾ ਇੰਜਣ ਵਾਲੇ ਵਰਤਦੇ ਆ।
ਹਾਂਜੀ
ਉਹ ਮੈਂ ਸਪਰੇਅ ਪੰਪ ਵਾਲਾ ਉਹਦਾ ਘਾਹ ਕੱਟਣ ਵਾਲੇ ਦਾ ਇੰਜਣ ਉਹਨੂੰ ਮੋਡੀਫਾਈ ਕਰਕੇ ਲਾਇਆ ਜੀ ਉੱਤੇ, ਔਰ ਆਪਾਂ ਤਾਂ ਜੁਗਾੜ ਕੀਤਾ ਫਿਰ ਸਸਤਾ।
ਜੀ ਜੀ।
ਇਹ ਇੰਜਣ ਮਹਿੰਗੇ ਆ ਬਾਈ ਜੀ, ਜਿਵੇਂ ਆਹ ਇੰਜਣ ਹੁਣ ਘੱਟੋ ਘੱਟ ਅਠਾਰਾਂ ਹਜ਼ਾਰ ਦਾ ਇੰਜਣ ਹੈ ਜੀ।
ਹੂੰ ਅੱਛਾ ਜੀ।
ਹਾਂਜੀ, ਆਹ ਵੀ ਇੰਜਣ ਕੋਈ ਵੀਹ ਇੱਕੀ ਹਜ਼ਾਰ ਦੇ ਆਸ-ਪਾਸ ਹੈ, ਔਰ ਉਹ ਇੰਜਣ ਆਪਾਂ ਪੰਜ ਹਜ਼ਾਰ ਦਾ ਲਿਆ ਸਾਰਾ।
ਆ ਆ ਕਿੰਨੇ ਕੁ ਦਾ ਹੋਊਗਾ ਜੀ ਆਹ?
ਇਹ ਇੰਜਣ ਮਿਲ ਜਾਂਦਾ ਜੀ ਤਕਰੀਬਨ ਤਕਰੀਬਨ ਕੋਈ ਛੇ ਸੱਤ ਕੁ ਹਜ਼ਾਰ ਰੁਪਏ ਦਾ।
ਛੇ ਸੱਤ ਹਜ਼ਾਰ ਰੁਪਏ।
ਹਾਂਜੀ ਹਾਂਜੀ ਹਾਂਜੀ
ਹੂੰ ਇਹ ਬਾਈ ਮੈਨੂੰ ਐ ਐ ਦੱਸੋ ਵੀ ਇੱਕ ਤੁਸੀਂ ਉਹ ਦੇਖਿਆ, ਇੱਕ ਦਿਨ ਮੈਂ ਨਾ ਇੱਕ ਇੱਕ ਨੈੱਟ ਤੇ ਵੀਡੀਓ ਦੇਖੀ, ਇੱਕ ਬੰਦਾ ਵੀ ਏਟ ਇੰਜਣ ਤਿਆਰ ਕਰ ਰਿਹਾ ਨਿੱਕਾ ਜਿਹਾ।
ਹਾਂਜੀ ਹਾਂਜੀ। ਨਿੱਕਾ ਜਿਹਾ, ਹਾਂ ਮਿਲ ਜਾਂਦੀ ਜੀ
ਤੁਹਾਡੇ ਕੋਲੇ ਤਾਂ ਵੀ ਜ਼ਰੂਰ ਵੀਡੀਓ ਆਈ ਹੋਊਗੀ। ਉਹ ਨਿੱਕੇ ਨਿੱਕੇ ਨਟ ਕੱਸ ਕੇ ਤੇ ਉਹਨੇ ਸਟਾਰਟ ਵੀ ਕਰਤਾ ਉਹ।
ਉਹ ਬਹੁਤ ਵਾਰੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਹੁੰਦਾ ਜੀ, ਉਹਦੀ ਕਿੱਟ ਮਿਲਦੀ ਹੈ ਬਾਈ ਜੀ, ਉਹ ਕਿੱਟ ਕਾਫੀ ਕੋਸਟਲੀ ਹੈ।
ਜੀ ਜੀ
ਉਹ ਕਿੱਟ ਕਿਤੇ ਆਪਾਂ ਮੰਗਾਵਾਂਗੇ ਕੋਈ ਬਾਹਰੋਂ, ਜੋ ਕੋਈ ਬੰਦਾ ਆਇਆ ਆਪਣਾ ਬਾਹਰੋਂ ਮਿਲਦੀ ਆ ਉਹ।
ਜੀ ਜੀ
ਅਤੇ ਉਹ ਵੀ ਏਟ ਦਾ ਵੀ ਹੈਗਾ, ਵੀ ਟਵੈਲਵ ਵੀ ਹੈਗਾ। ਉਹ ਜਿਹੜੇ ਵੱਡੀਆਂ ਕਾਰਾਂ 'ਚ ਇੰਜਣ ਆਉਂਦੇ, ਉਹਦੇ ਮਿਨੇਚਰ ਛੋਟੇ ਛੋਟੇ ਬਣਾਏ ਆ, ਔਰ ਉਹ ਨਾਈਟਰੋ ਇੰਜਣ ਹੈ, ਮੈਥਨੋਲ 'ਤੇ ਚੱਲਦੇ ਆ।
ਜੀ। ਹਾਂਜੀ ਜੀ ਜੀ।
ਜਿਵੇਂ ਆਹ ਨਾਈਟਰੋ ਇੰਜਣ ਆ ਨਾ, ਆਹ ਵੀ ਨਾਈਟਰੋ ਹੈ, ਅਤੇ ਉਹ ਬੜੇ ਵਧੀਆ ਇੰਜਣ ਆ ਜੀ, ਉਹ ਬਿਲਕੁਲ ਚੱਲਦੇ ਆ ਉਹ।
ਆ ਆ ਆ ਆ ਕੀ ਮਾਡਲ? ਇਹ ਤਾਂ ਉੱਦਾਂ ਸ਼ਰਾਰਤ ਕੀਤੀ ਹੋਈ ਆ।
ਇਹ ਸ਼ਰਾਰਤ ਨਹੀਂ ਜੀ, ਉਹ ਆਪਣਾ ਬਾਈ ਜਿਹੜਾ ਹੈਗਾ ਉੱਥੋਂ ਵਾਲਾ, ਉਹ ਜਿਹੜੇ ਚੱਪਲਾਂ ਦੇ ਟਰੈਕਟਰ ਬਣਾਉਂਦਾ ਜੀ,
ਅੱਛਾ ਅੱਛਾ ਅੱਛਾ, ਉਹ ਕੀ ਉਹਦਾ ਨਾਂ ਗੁਰਮੀਤ ਆ ਸ਼ਾਇਦ ਉਹਦਾ ਨਾਂ, ਇੱਧਰ ਮਾਨਸਾ ਵਾਲੇ ਪਾਸੇ ਆ।
ਉਹਦਾ ਨਾਂ ਮਾਨਸਾ ਵਾਲਾ ਉਹਦਾ, ਮੈਂ ਉਹਦਾ ਨਾਂ ਹੀ ਭੁੱਲ ਗਿਆ ਬਾਈ ਦਾ। ਇਹ ਉਹਨੇ ਮੈਨੂੰ ਗਿਫਟ ਕੀਤਾ ਸੀਗਾ ਜੀ ਇਹ।
ਹਾਂ ਹੂੰ ਅੱਛਾ, ਫਿਰ ਉਹ ਜਿਹੋ ਜਿਹੇ ਬੰਦੇ ਉਹੋ ਜਿਹੇ ਹਿਸਾਬ ਨਾਲ ਹੋ ਜਾਂਦਾ ਸਿਸਟਮ।
ਹਾਂਜੀ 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 ਹਾਂਜੀ। ਫਿਰ ਇਹ ਸਾਰਾ ਸਮਾਨ ਆ ਜੀ, ਜਿਵੇਂ ਆ ਪ੍ਰੋਪੈਲਰ ਵਗੈਰਾ ਹੁੰਦੇ ਆ ਅਲੱਗ-ਅਲੱਗ ਸਾਈਜ਼ਾਂ ਦੇ।
ਹਾਂ,
ਆ ਦੇਖੋ, ਆਹ ਦੇਖੋ,
ਕਿਉਂ ਪ੍ਰੀਤ ਓਏ?
ਆਹ ਲਓ, ਇਹ ਅੱਡ ਅੱਡ ਸਾਈਜ਼ਾਂ ਦੇ ਆ ਜੀ, ਲੱਕੜ ਦੇ ਸਾਰੇ ਸੀ ਐਨ ਸੀ 'ਤੇ ਬਣੇ ਹੋਏ ਆ, ਜਿਹੜੇ ਜਹਾਜ਼ਾਂ ਦੇ ਮੂਹਰੇ ਅੱਡ ਅੱਡ ਸਾਈਜ਼ ਦੇ ਹਿਸਾਬ ਨਾਲ ਲੱਗਦੇ ਆ ਜੀ।
ਹੂੰ ਲੈ ਵੀ ਸੱਜਣੋ, ਤੁਸੀਂ ਨਾ ਬਾਈ ਹੁਣਾਂ ਦਾ, ਯਾਦਵਿੰਦਰ ਹੁਣਾਂ ਦਾ ਚੈਨਲ ਮੈਂ ਪੱਟੀ ਲਾ ਰਿਹਾ, ਇੰਸਟਾਗ੍ਰਾਮ ਦੀ ਵੀ, ਫੇਸਬੁੱਕ ਦੀ ਵੀ, YouTube ਦੀ ਵੀ। ਉਸ ਪੱਟੀ ਤੇ ਮਤਲਬ ਤੁਸੀਂ ਨਾ ਉਹ ਜੇ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਬਾਈ ਹੁਣਾਂ ਦਾ ਇੰਸਟਾਗ੍ਰਾਮ ਕਲਿੱਕ ਕਰ ਲਓ, ਜੇ YouTube ਜਾਂ ਫੇਸਬੁੱਕ ਕਲਿੱਕ ਕਰ ਲਓ, ਜਾਂ ਤਿੰਨੇ ਹੀ ਕਰ ਲਓ, ਤੁਹਾਡੇ ਬੱਚਿਆਂ ਨੂੰ ਸਾਰਾ ਦਿਖਾਇਓ ਕਿ ਪੰਜਾਬ ਦੇ ਵਿੱਚ ਸਿਰੀ ਵਾਲੇ ਪਿੰਡ ਦੇ ਵਿੱਚ ਯਾਦਵਿੰਦਰ ਸਿੰਘ ਇੱਕ ਸੱਜਣ ਵਸਦਾ, ਜਿਹਨੇ ਜਹਾਜ਼ ਮਤਲਬ ਬਣਾਏ ਆ, ਸਾਰੇ ਚੱਲਦੇ ਆ। ਏਸ਼ੀਆ ਦਾ ਕੋਈ ਵੱਡਾ ਬਣਾਤਾ ਹੈਂਡਮੇਡ ਆ, ਮਤਲਬ ਸਾਰੇ ਅਵਾਰਡ ਮਿਲੇ ਹੋਏ ਆ ਜਹਾਜ਼ਾਂ ਨੂੰ, ਆ ਜਹਾਜ਼ਾਂ ਨੂੰ ਅਵਾਰਡ ਮਿਲੇ ਹੋਏ ਆ, ਜਿਹੜੇ ਬਾਈ ਹੁਣਾਂ ਨੇ ਏਸ਼ੀਆ ਦੇ ਵਿੱਚ ਸਭ ਤੋਂ ਵੱਡੇ ਹੈਂਡਮੇਡ ਜਹਾਜ਼ ਬਣਾਏ ਹੋਏ ਆ। ਇਹਨਾਂ ਦੇ ਰਿਕਾਰਡ ਆ ਜਿਹੜੇ ਚੱਲਦੇ ਆ, ਪੂਰੇ ਪ੍ਰੋਪਰ ਚੱਲਦੇ ਆ, ਜਿੰਨਾ ਇੱਕ ਵੱਡਾ ਜਹਾਜ਼ ਕੰਮ ਕਰਦਾ ਉਵੇਂ ਕੰਮ ਕਰਦੇ ਆ। ਬਾਈ ਹੁਣਾਂ ਦਾ ਚੈਨਲ ਸਬਸਕ੍ਰਾਈਬ ਕਰਿਓ। ਜਿਉਂਦੇ ਰਹੋ।